ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਝਾੜੀ ਵਾਲੇ ਦੇ ਵਿੱਚ। ਝਾੜੀ ਵਾਲਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ, ਤੇ ਜਿਸ ਘਰ ਦੇ ਵਿੱਚ ਮੈਂ ਨਾਮ ਆ ਪੁਸ਼ਪਿੰਦਰ ਵੀਰ ਦਾ ਨਾਮ ਆ ਤੇ ਵਪਾਰ ਦਾ ਬਾਈ ਹੁਣਿਆਂ ਦਾ ਕੰਮ ਆ। ਤਿੰਨ ਜਾਨਵਰ ਅੱਜ ਫਿਰ ਮਿੱਤਰੋ ਤੁਹਾਡੇ ਲਈ ਤੋਕੜ ਹੋਣਗੇ, ਤੋਕੜਾ ਗਾਈਆਂ ਜਿਹੜੇ ਭਰਾ ਘੱਟ ਪੈਸਿਆਂ ਦੇ ਵਿੱਚ ਚੰਗੀਆਂ ਗਾਈਆਂ ਦੀ ਭਾਲ ਦੇ ਵਿੱਚ। ਤੇ ਆਜੋ ਫਿਰ ਬਾਈ ਪੁਸ਼ਪਿੰਦਰ ਨਾਲ ਕਰ ਲਿਓ ਮੁਲਾਕਾਤ। ਮਿਲਦੇ ਆ ਬਾਈ ਪੁਸ਼ਪਿੰਦਰ ਦੇ ਬਾਪੂ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਮਹਾਰਾਜ ਜੀ?
ਠੀਕ ਆ ਜੀ, ਵਧੀਆ ਜੀ।
ਸਿਹਤਾਂ ਦੇ ਪਰਿਵਾਰ?
ਠੀਕ ਆ ਜੀ, ਠੀਕ ਆ।
ਚਲੋ ਸ਼ੁਕਰ। ਅੱਜ ਤਿੰਨ ਜਾਨਵਰ ਆ ਫਿਰ ਅੱਜ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਡੱਬੀ ਗਾਂ ਆ ਜਿਹੜੀ ਜੀ, ਫਿਰ ਕੀ ਡਿਟੇਲ ਆ ਇਹਦੀ?
ਇਹਦੀ ਡਿਟੇਲ ਹੈ ਜੀ, ਤੇਰਾਂ ਕਿਲੋ ਦੁੱਧ ਆ ਜੀ ਥੱਲੇ ਦੇ।
ਠੀਕ ਆ। ਕਿੰਨੇ ਕੁ ਟਾਈਮ ਦੀ ਸੂਈ ਹੋਊਗੀ ਬਾਈ ਕੋਈ?
ਇਹ ਕੁਛ ਹੀ ਪੰਜ ਕੁ ਮਹੀਨਿਆਂ ਦੀ ਹੈ ਜੀ।
ਠੀਕ ਆ। ਬਣੀ ਬੁਣੀ ਕੋਈ ਦੱਸਿਆ ਉਹਨਾਂ ਨੇ ਜੀ?
ਬਣੀ ਨਹੀਂ ਦੱਸਿਆ ਜੀ।
ਠੀਕ ਆ। ਚੋਣ ਚਾਣ ਨੂੰ ਠੰਡੀ ਸੀਲ ਆ ਜੀ?
ਮੈਂ ਨਾ ਠੰਡੀ ਸੀਲ ਹੈ ਪਵਨ।
ਠੀਕ ਹੈ ਜੀ। ਕੀ ਰੇਟ ਰਹੂਗਾ ਮਹਾਰਾਜ ਇਹਦਾ ਜੀ?
ਇਹਦਾ ਜੀ ਅਠੱਤੀ ਹਜ਼ਾਰ ਹੈ ਜੀ, ਮਾਨ ਤਾਨ ਫੁੱਲ ਕਰ ਦਿਆਂਗੇ।
ਠੀਕ ਹੈ ਮਹਾਰਾਜ, ਤੋਰਿਓ ਮਾੜਾ ਜਿਹਾ, ਖੋਲ ਲਿਓ ਇਹਨੂੰ। ਡੱਬੀ ਵੈੜ ਵੀ ਬਹੁਤ ਸੋਹਣੀ ਹੈ ਯਾਰ, ਮੂੰਹ ਮਾ ਬਹੁਤ ਵੱਡੀ ਵੱਡੀ ਚੰਗੀ ਆ। ਹੁੰਦਾ ਜੀ ਮਿੱਤਰੋ, ਜਾਤ ਕੁਆਲਿਟੀ ਵਾਲੀ ਬੱਚੇ ਟਿਕਾਣੇ ਤੇ ਤੀਰ ਲਾ ਗਈ ਨਾ ਕਿਤੇ, ਪ੍ਰਮਾਤਮਾ ਮਿਹਰ ਕਰੇ। ਕਿੱਥੇ ਜਾਊਗੀ ਉਹ ਗੱਲ ਤੁਸੀਂ ਵੇਖਿਓ ਮਾੜਾ ਤੁਰਦੀ ਤੁਰਦੀ। ਹਜੇ ਤਾਂ ਅੱਧਾ ਦਿਨ, ਅੱਧੇ ਦਿਨ 'ਚ ਵੀਡੀਓ ਬਣਾ ਰਿਹਾ ਮੈਂ। ਇੱਕ ਵੀਹ ਹੋਇਆ ਜਦੋਂ ਮੈਂ ਇਹਨਾਂ ਦੀ ਵੀਡੀਓ ਫਿਲਮਾ ਰਿਹਾ ਮਿੱਤਰੋ, ਆ ਸਿਖਰ ਦੁਪਹਿਰ। ਦੇਖੋ ਕਿਰਾਂ ਦੀ ਮਿੱਤਰੋ ਕਰਮਾਂ ਵਾਲੀ। ਹੂੰ ਲੈ ਵੀ ਗਾਂ ਚੰਗੀ ਆ ਮਿੱਤਰੋ, ਪੂਰਾ ਚੰਗਾ ਗਾਂ ਨੂੰ ਥਣ ਲੇਵਾ ਲੱਗਾ ਹੋਇਆ ਮਿੱਤਰੋ, ਤੁਹਾਡੇ ਕੰਮ ਦੀ ਗਾਂ। ਅਠੱਤੀ ਹਜ਼ਾਰ ਰੁਪਿਆ ਡਿਮਾਂਡ ਵਿੱਚੋਂ ਮਾਨਤਨ ਖੁੱਲਾ ਹੋ ਜਾਊਗਾ ਬਾਈ। ਦੋ ਨੰਬਰ ਤੇ ਵੈੜ ਗਾਂ ਜਿਹੜੀ ਸਿੰਗਾਂ ਵਾਲੀ ਆ ਜੀ, ਇਹ ਵੀ ਸੂਈ ਹੋਈ ਆ ਜੀ?
ਹਾਂਜੀ। ਇਹ ਹਾਂ ਹਾਂਜੀ, ਡੇਢ ਮਹੀਨੇ ਦੀ ਹੋਈ ਹੈ ਜੀ।
ਬੱਚਾ ਇਹਦਾ?
ਮਰ ਗਿਆ ਜੀ।
ਠੀਕ ਹੈ। ਸੀਲ ਆ, ਠੰਡੀ ਆ ਚੋਣ ਚਾਨ ਨੂੰ?
ਹਾਂ, ਠੰਡੀ ਸੀਲ ਜੀ, ਵਧੀਆ ਜੀ।
ਠੀਕ ਹੈ। ਮੁੱਲ ਕਿੰਨਾ ਇਹਦਾ ਜੀ?
ਇਹ ਅਠੱਤੀ ਹਜ਼ਾਰ ਹੀ ਇਹਦਾ ਜੀ, ਮਾਨ ਤਾਨ ਹੋ ਜੂ ਵਿੱਚੋਂ।
ਠੀਕ ਹੈ। ਇਹਦੇ ਥੱਲੇ ਦੁੱਧ ਕਿੰਨਾ ਵਾ ਜੀ?
ਇਹ ਥੱਲੇ ਹੈਗਾ ਜੀ ਬਾਰਾਂ ਕਿੱਲੋ।
ਬਾਰਾਂ ਕਿਲੋ। ਚੋਣ ਚਾਨ ਓਕੇ ਹੈ?
ਬਾਅਦ ਚੋਣ ਚਾਣ ਬਹੁਤ ਓਕੇ।
ਠੀਕ ਹੈ। ਕੱਢਿਓ ਬਾਹਰ ਨੂੰ ਮਾੜਾ। ਲੈ ਮਿੱਤਰੋ, ਸਿੰਘ ਸਿੰਘ ਆ ਜ਼ਰੂਰ ਕੱਲੇ, ਥਣ ਤੁਹਾਨੂੰ ਬਹੁਤ ਚੰਗਾ ਲੱਗਾ। ਬਾਰਾਂ ਕਿਲੋ ਦੁੱਧ ਦੇ ਥੱਲੇ ਕੰਡੇ ਹਾਜ਼ਰਾ, ਬੱਚਾ ਹੈ ਨਹੀਂ, ਡੇਢ ਮਹੀਨੇ ਦੀ ਇਹ ਸੂਈ ਹੋਈ ਆ। ਰੇਟ ਇਹਦਾ ਵੀ ਅਠੱਤੀ ਹਜ਼ਾਰ ਰੁਪਈਆ ਆ, ਦੂਜੀ ਦਾ ਵੀ ਅਠੱਤੀ ਹਜ਼ਾਰ ਰੁਪਈਆ। ਜਿਹੜੀ ਮਰਜ਼ੀ ਪਸੰਦ ਕਰ ਲਿਓ, ਡੱਬੀ ਲੈਣੀ ਡੱਬੀ ਲੈ ਲਿਓ, ਇਹ ਲੈਣੀ ਇਹ ਲੈ ਲਿਓ, ਤੁਹਾਡੇ ਤੇ ਡਿਪੈਂਡ ਹੋਊਗਾ ਵੀ ਤੁਹਾਨੂੰ ਕਿਹੜੀ ਪਸੰਦ ਆਉਂਦੀ ਹੈ। ਇਹ ਕ੍ਰੋਸ ਅੰਗ ਦੇ ਵਿੱਚ ਆ, ਇਹ ਥੋੜੀ ਜਿਹੀ ਡੱਬੀ ਕੁਆਲਿਟੀ ਦੇ ਵਿੱਚ ਵਾ। ਥਣ ਤੁਹਾਨੂੰ ਵੇਖੋ ਕਿਹਨਾਂ ਦੀ ਚੰਗਾ ਲੱਗਾ ਹੋਇਆ, ਆਪਣੀ ਚੋਣ ਦੀ ਚੰਗੀ ਆ, ਓਕੇ ਜਾਵਾਂ। ਅੱਛਾ, ਪਰਲੀ ਵੱਛੀ ਆ ਜਿਹੜੀ ਜੀ?
ਉਹ ਥੱਲੇ ਸੱਤ ਕਿੱਲੋ ਆ ਜੀ ਦੁੱਧ।
ਠੀਕ ਹੈ ਜੀ। ਗੱਬਣ ਗੁੱਬਣ ਕੋਈ?
ਗੱਭਣ ਨਹੀਂ ਜੀ।
ਠੀਕ ਹੈ ਜੀ, ਠੀਕ। ਇਹ ਕਿੰਨੇ ਦੇ ਦਿਆਂਗੇ?
ਇਹ ਵੀਹ ਹਜ਼ਾਰ ਦੀ ਦੇ ਦਿਆਂਗੇ, ਮਾਨ ਤਾਨ ਖੁੱਲਾ ਕਰ ਦਿਆਂਗੇ।
ਠੀਕ ਹੈ। ਲੈ ਮਿੱਤਰੋ, ਇਹਦੇ ਸੱਤ ਕਿਲੋ ਦੁੱਧ ਆ, ਵੀਹ ਹਜ਼ਾਰ ਦੀ ਬਾਈਆਂ ਦਾ ਦੇ ਦਿਆਂਗੇ, ਮਾਨਤਾਨ ਖੋਲਾ ਡੋਲਾ ਹੋ ਜਾਊਗਾ ਮਿੱਤਰੋ। ਓਕੇ ਦੀ ਰਿਪੋਰਟ ਆ ਹਰ ਪਾਸੇ ਤੋਂ। ਇਹ ਵੱਛੀ ਲੈਣ ਨਾਲੋਂ ਤਾਂ ਚੰਗੀ ਰਹਿ ਜੂਗੀ ਕੁੱਲ ਮਿਲਾ ਕੇ ਗੱਲ ਕਰੀਏ ਤਾਂ, ਕਿਉਂਕਿ ਵੱਛੀ ਵੀ ਅੱਜ ਬਾਜ਼ਾਰ ਦੇ ਵਿੱਚ ਦਸ ਬਾਰਾਂ ਹਜ਼ਾਰ ਪੰਦਰਾਂ ਤੋਂ ਘੱਟ ਚੰਗੀ ਵੱਛੀ ਨਹੀਂ ਆਉਂਦੀ, ਤੇ ਬਾਈ ਨੇ ਵੀਹ ਹਜ਼ਾਰ ਮੁੱਲ ਰੱਖਿਆ, ਵਿੱਚੋਂ ਮਾਨਤਾਨ ਖੁੱਲਾ ਡੁੱਲਾ ਹੋ ਜਾਊਗਾ। ਪਿਊਸ ਕਰ ਲਾ, ਖੋਲੀ ਗਈ। ਚੱਲ ਲਿਆ ਬਾਈ, ਲੈ ਵੀ ਮਿੱਤਰੋ। ਹੂੰ ਥਣ ਥੂਣ ਚੰਗਾ ਲੇਵਾ, ਸੱਤ ਕਿਲੋ ਠੰਡੇ ਆ ਦੁੱਧ ਹੈਗਾ। ਹਾਂਜੀ, ਠੀਕ ਹੈ।
ਹਾਂਜੀ ਹਾਂਜੀ।
ਚੋਣ ਚਾਣ ਨੂੰ ਸੀਰਾ ਵੀ ਠੀਕ ਆ ਬਾ, ਠੀਕ ਹੈ ਜੀ।
ਚੋਣ ਚਾਣ ਓਕੇ ਆ ਜੀ।
ਲੈ ਮਿੱਤਰੋ, ਵੱਛੀ ਲੈਣ ਨਾਲ ਤਾਂ ਬਾਈ ਚੰਗੀ ਰਹਿ ਜੂ।
ਹਾਂਜੀ ਹਾਂਜੀ।
ਹੂੰ ਨਹੀਂ ਠੀਕ ਆ ਬਾਈ, ਓਕੇ ਆ।
ਹੂੰ ਬਾ ਬੰਨ ਦਿਓ ਜੀ। ਓਕੇ ਆ ਜਾਵਾਂ ਬਾਈ। ਨੰਬਰ ਬਾਈ ਕਿੰਨਾ ਫਿਰ?
ਨੰਬਰ ਉਹੀ ਹੈ ਜੀ, ਭਿੰਦਰ ਵਾਲਾ ਜੀ।
ਪਿੰਦਰਾ ਹੀ ਲਾ ਦਾਂਗੇ। ਠੀਕ ਹੈ ਜੀ। ਲੈ ਮਿੱਤਰੋ, ਵੀਰੇ ਦਾ ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਝਾੜੀ ਵਾਲਾ, ਜ਼ਿਲ੍ਹਾ ਫਰੀਦ।